ਪੁਰਾਣੇ ਬੰਦੇ ਵਾਕਫ 78 ਨੇ।
ਆਹੋ, ਕੋਈ ਬੁੱਢੀ ਮੁੜ ਕੇ ਹੋਰ ਫੜਨੀ ਪੈਂਦੀ ਸਾਨੂੰ।
ਪਰ ਫੋਟੋ ਵੀ ਟੱਚ ਹੋਣੀ ਆ ਨਾ।
ਨਹੀਂ, ਫੋਟੋ ਦੇ ਟੱਚ।
ਫੋਟੋ ਤਾਂ ਚੱਲ ਹੋ ਹੀ ਜਾਂਦੀ।
ਨਾ, ਮੈਨੂੰ ਕੀ ਲੋੜ ਪੈਂਦੀ, ਮੈਂ ਤਾਂ ਹੀ ਤੇ ਬਣਾਉਂਦੀ ਨਹੀਂ।
ਹਾਂਜੀ, ਕਿ ਬਿੱਲ ਬੁੱਲ ਸੋ।
ਮੇਰੇ ਨਾਂ ਤੇ ਕਿਹੜਾ ਮੀਟਰ ਆ?
ਲਵ ਇੱਥੇ ਆਉਂਦਾ ਰਿਹਾ ਓਏ।
ਬੜੇ ਨਹੀਂ ਮੌਕੇ ਤੇ
ਹਾਂ ਲੱਕੀ।
ਹਾਂ।
ਲਵ ਇੱਥੇ ਆਉਂਦਾ ਰਿਹਾ ਕੰਪਿਊਟਰ ਸਿੱਖਣ।
ਵੇ ਲੱਕੀ।
ਸਤਿ ਸ਼੍ਰੀ ਅਕਾਲ ਜੀ, ਹੋਰ ਸੁਣਾਓ ਕਿਵੇਂ ਜੇ? ਉਮੀਦ ਆ ਵੀ ਠੀਕ ਠਾਕ ਹੋਵੋਗੇ। ਤੇ ਅੱਜ ਦੇ ਨਵੇਂ ਬਲੌਗ ਦੇ ਵਿੱਚ ਤੁਹਾਡਾ ਸਵਾਗਤ ਆ। ਤੇ ਮੇਰੇ ਕਾਫੀ ਦਿਨਾਂ ਤੋਂ ਬਲੌਗ ਜਿਹੜੇ ਨਹੀਂ ਆ ਰਹੇ, ਕਿਉਂਕਿ ਇਲੈਕਸ਼ਨ ਦਾ ਬਹੁਤ ਜ਼ਿਆਦਾ ਜ਼ੋਰ ਚੱਲਦਾ ਪਿਆ ਵਾ। ਤੇ ਆਪਾਂ ਪਹੁੰਚੇ ਹੋਏ ਹਾਂ ਹੁਣ Gurdaspur ਤੇ ਫਾਈਲਾਂ ਤਿਆਰ ਕਰਵਾਉਂਦੇ ਪਏ ਹਾਂ, ਤੇ ਇਸ ਕਰਕੇ ਜਿਹੜਾ ਟਾਈਮ ਨਹੀਂ ਲੱਗਦਾ ਪਿਆ ਬਲੌਗ ਪਾਉਣ ਨੂੰ। ਤਾਂ ਅੱਜ ਕਾਫੀ ਦਿਨਾਂ ਬਾਅਦ ਬਲੌਗ ਆ ਰਿਹਾ ਮੇਰਾ, ਤੇ ਪਲੀਜ਼ ਫੁੱਲ ਵਾਚ ਕਰਨਾ।
ਆ ਗਈ ਆ।
ਲਾਡੀ ਵਰਗੇ ਹਾਂ ਕਰਕੇ ਸਾਰੇ।
ਇਹ ਹੈ ਜੀ Gurdaspur ਦੀ ਕਚਹਿਰੀ। ਹਾਂ। ਤੇ ਤਾਂ ਹੀ ਤੇ ਇਹ ਤੋਂ ਡਰਦੀ ਆ ਮੈਂ। ਲੱਕੀ। ਤੇਰੀ ਕਿਸਮਤ 'ਚ ਅੱਜ ਹੈ ਨਹੀਂ ਆ। ਮੈਂ ਤੇਰੀ ਕਿਸਮਤ 'ਚ ਅੱਜ ਹੈ ਨਹੀਂ ਕੁਛ ਵੀ।
ਤੇ ਰਸ਼ ਹੋਣ ਕਰਕੇ ਸਾਨੂੰ ਸ਼ਾਮਾਂ ਪੈ ਗਈਆਂ ਸੀ। ਤੇ ਇਹ 1856 ਦੀ ਅੰਗਰੇਜ਼ਾਂ ਵੇਲੇ ਦੀ ਕਚਹਿਰੀ ਪੁਰਾਣੀ ਆ, ਤੇ ਹੁਣ ਨਵੀਂ ਬਿਲਡਿੰਗ ਬਣ ਚੁੱਕੀ ਆ। ਤੇ ਰਸ਼ ਹੋਣ ਕਰਕੇ ਸਾਨੂੰ ਜਿਹੜਾ ਕਾਫੀ ਜ਼ਿਆਦਾ ਹਨੇਰਾ ਹੋ ਗਿਆ ਸੀ, ਤੇ ਆਪਾਂ ਅਗਾੜੀ ਅਗਲਾ ਬਲੌਗ ਨਹੀਂ ਸੀ ਬਣਾ ਸਕੇ, ਕਿਉਂਕਿ ਇੱਥੇ ਬਹੁਤ ਜ਼ਿਆਦਾ ਹਨੇਰਾ ਹੋ ਗਿਆ ਸੀ ਤੇ ਭੁੱਖ ਬਹੁਤ ਜ਼ਿਆਦਾ ਲੱਗੀ ਸੀ। ਫਿਰ ਅਸੀਂ ਸਮੋਸੇ ਖਾ ਕੇ ਜਿਹੜੀ ਸਾਨੂੰ ਆਪਦੇ ਮੈਂਬਰਾਂ ਦੀ ਵੇਟ ਕਰਨੀ ਪਈ ਤੇ ਸਾਰੇ ਜਿਹੜੀਆਂ ਫਾਈਲਾਂ ਕੰਪਲੀਟ ਕਰਕੇ ਫਿਰ ਸਾਨੂੰ ਘਰ ਜਾਣਾ ਪਿਆ।
ਨਹੀਂ ਨਹੀਂ, ਚਲੋ ਉਹ ਤੇ ਗੱਲ ਆ, ਪੀਣ ਨੂੰ ਨਾ ਜਾਣ ਦਿਓ।
ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦੇ ਨਵੇਂ ਬਲੌਗ ਦੇ ਵਿੱਚ ਤੁਹਾਡਾ ਸਵਾਗਤ ਹੈ। ਤੇ ਅੱਜ 4:30 ਹੋ ਗਏ ਨੇ ਸ਼ਾਮਾਂ ਦੇ। ਆਪਾਂ ਜਾ ਰਹੇ ਹਾਂ ਸਾਰੇ ਜਾਣੇ ਵੋਟਾਂ ਕਹਿਣ। ਇਹ ਸਾਰੀਆਂ ਭੈਣਾਂ ਜਿਹੜੀਆਂ ਵੋਟਾਂ ਕਹਿਣ ਜਾਣ ਡੀਆਂ ਪਿੰਡ ਵਿੱਚ, ਨਾਲੇ ਤੁਹਾਨੂੰ ਵੀ ਵਿਖਾਉਂਦੇ ਹਾਂ ਆਪਣੇ ਪਿੰਡ। ਤੁਰੀਆਂ ਆਓ, ਤੁਰੀਆਂ ਆਓ ਜਲਦੀ ਜਲਦੀ। ਇਹ ਹੈ ਜੀ ਬਾਗੀ ਸਿੰਗਰ ਦੀ ਕੋਠੀ।
ਬਾਗੀ ਸਿੰਘ।
ਚੱਲ ਚੱਲ ਚੱਲ।
ਅੱਜ ਤੇ ਵੀਡੀਓ ਬਣਾਉਣ ਦੇ।
ਹਾਂ, ਅਸੀਂ ਤਾਂ ਗਾਈਆਂ ਦੀ ਵੀਡੀਓ ਬਣਾਉਂਦੇ ਵੀ ਗਾਈ ਦੂਜੀ ਆਪਣੀ ਮੰਮੀ ਨੂੰ ਵੇ ਵੱਛੀ ਕਿੰਨਾ ਪਿਆਰ ਕਰਨ ਦੀ।
ਕਿੰਨਾ ਪਿਆਰ ਕਰਨ ਦੀ।
ਸਹੀ ਗੱਲ ਆ। ਇਹ ਸਾਡਾ ਸਰਪੰਚ। ਲਓ ਜੀ,
ਕਹਿ ਦੋ, ਕਹਿ ਦੋ ਜਿਹੜਾ ਘਰ ਉਹਨੂੰ।
ਆਜੋ ਮਾਤਾ।
ਮੰਮੀ ਦੱਸਿਆ ਵੀ ਇਹ ਚਾਚੀ ਆਈ ਸੀ।
ਉਹ ਖਿਆਲ ਰੱਖਿਓ ਇੱਧਰ ਵੋਟਾਂ ਦਾ। ਪਹਿਲਾਂ ਮਾਮੀ ਨੂੰ ਵੀ ਲੈ ਕੇ ਆਈ ਹੋਈ। ਨਹੀਂ ਬਹਿਣਾ ਨਹੀਂ ਆ। ਉਹ ਪਿੱਛੇ ਕੌਣ ਸੀ? ਗਵਾਂਢਣ ਮੇਰੀ ਗਵਾਂਢਣ ਥੱਲੇ ਆ ਜਾ।
ਲਾਈ ਜਾਣ ਡਈ।
ਆ ਜਾਓ, ਆ ਜਾਓ, ਆ ਜਾਓ, ਬਹੁਤਾ ਮੇਲ ਮਿਲਾਪ ਨਾ ਕਰੋ।
ਹਨਾ ਦਿਨ ਕਰਿਆ ਜਿੱਦਾਂ ਟੱਪੇ ਲਾਉਣੇ ਆ।
ਆਹ
ਆਪਾਂ
ਆ ਜਾਓ, ਆ ਜਾਓ, ਆ ਜਾਓ।
ਇੱਧਰ ਬਦਲ ਕੇ ਉਧਰ ਨੂੰ ਜਾਣਾ, ਇੱਧਰ ਨੂੰ।
ਕਿੱਧਰ ਨੂੰ?
ਨਹੀਂ ਨਹੀਂ, ਕਿੱਧਰ ਵੜੀ ਹੈ ਨੀ। ਐਮਰਜੈਂਸੀ ਬੁਲਾਈ ਇਹਨੇ ਤੇ।
ਇਹ ਭੈਣਾ ਕਿੱਧਰ ਕਿੱਧਰ ਨੂੰ ਸੁਰੰਗਾਂ ਚੋਂ ਦੀ।
ਅੱਜ ਸਰਪੰਚ ਨੇ ਰਾਹ ਨਹੀਂ ਫਿਰ।
ਨਹੀਂ ਨਹੀਂ,
ਇਹਦੀ ਪਾਣੀ ਬਣੀ ਕਿ ਸਾਡੀਆਂ ਤੇ ਬਣੀਆਂ ਦੋ ਭੈਣਾਂ ਦੇ।
ਇਹਨਾਂ ਤੁਹਾਡੀਆਂ ਬੜੀਆਂ।
ਹਾਂ, ਤੇ ਬਹਿ ਜਾ, ਮੈਂ ਚਾਹ ਲੱਗੀ ਤਾਂ ਪੀ ਜਾਇ ਸੀ ਆਇਆ ਤੇ ਫਿਰ ਉਧਰੋਂ ਆ ਜਨਾਨੀ ਨਾ ਉੱਧਰੋਂ ਲੈ ਕੇ ਚੱਲ।
ਕਹਿੰਦੇ ਰਾਹ ਵੀ ਗੰਦਾ ਤੇ ਗੰਦ ਬੜਾ ਵਾ।
ਉਧਰ ਵੀ ਰਾਹ ਬਣਾ। ਨਹੀਂ, ਤੁਸੀਂ ਚੜ ਚੜ, ਤੁਸੀਂ ਫਿਰ ਤੁਰੀ ਜਾ। ਐਵੇਂ ਦਾ ਰੰਗ ਕਰਵਾਉਣਾ।
ਉਹ ਪਰਲੇ ਪਿੰਡ ਤੋਂ ਆਉਂਦੇ ਤੇ ਰਾਹ ਨਹੀਂ ਬਣਾ।
ਬੜਾ ਭੈਣਾ ਇੱਧਰ ਨੂੰ ਨਿੱਕੇ ਨਿੱਕੇ ਜਿਹੇ ਰਾਹ ਜੇ ਕਿੱਧਰ ਕਿੱਧਰ ਨੂੰ ਮੋੜ ਘੋੜ ਆਣਾ।
ਮੈਂ ਕਿਹਾ ਇੱਥੇ ਵੀਡੀਓ ਵਧੀਆ,
ਮੈਂ ਤਾਂ ਬਣਾਉਣ ਡਈ ਆ। ਵਧੀਆ ਵੀਡੀਓ ਤੇ ਵਧੀਆ ਹੁੰਦੀ। ਵੇਖੋ ਤੰਦੂਰ ਰੋਟੀਆਂ ਪਕਾਉਣ ਵਾਲਾ।
ਮੈਂ ਕਹਿੰਦੀ ਵੀਡੀਓ ਬੜੀ ਸੋਹਣੀ ਬਣਨੀ ਆ, ਪੁਰਾਣੀਆਂ ਚੀਜ਼ਾਂ ਨਾਲ ਜਾ।
ਸਹੀ ਗੱਲ ਆ। ਚਲੋ ਚਲੋ, ਰਾਉਂਡ ਬੜਾ ਲੰਬਾ ਜੇ, ਜਲਦੀ ਜਲਦੀ ਤੁਰੋ। ਵੀ ਸਾਥੀ ਆਉਣ ਡੇ।
ਸਰਪੰਚ ਨੂੰ ਗਾੜੀ ਲਾ ਕੇ ਤੁਰਨਾ।
ਮੇਰੇ ਪੁੱਠੇ ਕੰਮ ਬੜੇ ਕਰ।
ਕੁੜੀਆਂ ਕੀ ਸਾਰੀਆਂ।
ਇਹਦੀਆਂ ਕੁੜੀਆਂ ਵੀ ਨਹੀਂ ਆਂਦੇ ਹੁੰਦੇ ਸੀ।
ਹਾਂ।
ਕੀ ਕਹਿੰਦੀ ਆ? ਲਓ ਜੀ, ਬੀਬੀਆਂ ਸਾਡੀਆਂ ਥੱਕ ਗਈਆਂ, ਹੋਰ ਹੁਣ ਲੈ ਲਈਏ ਸਾਹ।
ਸਾਹ ਲੈਣ ਡੀਆਂ ਵਾ।
ਥੱਕ ਵੀ ਜਾਈਦਾ ਓਦਾਂ ਘਰ ਫਿਰ ਫਿਰ ਕੇ ਨਾ।
ਕੋਈ ਪਾਣੀ ਨੀ ਪੁੱਛਣ ਦਾ, ਏਡੇ ਅੰਤਰੇ ਰੋਟੀ।
ਚਾਹ ਪੁੱਛੀ ਜਾਂਦੇ ਈ ਓ, ਚਾਹ ਪੁੱਛਣ ਡੇ ਵੀ ਜਿਹੜੀ ਗੋਡੇ ਗੋਡੇ ਗਰਮੀ, ਤੁਰਦਿਆਂ ਗਰਮੀ ਲੱਗਣ ਡਈ ਤੇ ਚਾਹ ਠੰਡਾ ਪਾਣੀ ਦਓ।
ਤੁਰਦੇ ਫਿਰਦੇ ਰਹੀਏ ਨਾ, ਘਰੋਂ ਤੇ ਨਿਕਲੀਦਾ ਨਹੀਂ ਤਾਂ ਕਰਕੇ ਔਖਾ ਜਿਹਾ ਲੱਗਦਾ ਨਾ।
ਆਹੋ, ਮੈਂ ਤਾਂ ਕਿਹਾ ਉਹਨੂੰ ਇੱਕ ਮਾੜੀ ਕੋ ਟਾਈਮ ਲਾ ਦੇਣਾ।
ਤੁਰਦੇ ਰਹੀਏ ਫਿਰ।
ਇਹਦਾ ਕੋਈ ਹਾਲ ਨੀ ਮੋਟੋ ਜੀ ਦਾ। ਮੈਂ ਨੀ ਚੱਲਾਂਗੇ।
ਇਹੋ ਗੱਲ ਤੇ
ਬਾਪੂ ਹੁੰਦਾ ਨਾ ਉਹਨੂੰ ਵੇਖ ਜਾਣਾ। ਜਿਹੜਾ ਦੱਸੇ ਸੁਣਨਾ ਵੀ ਪੈਂਦਾ। ਜਿਹੜਾ ਸਿਤਾਰ ਵਾਲਾ ਬੰਦਾ ਉਹ ਹੀ ਪਿੱਛੇ ਰਹਿ ਗਿਆ।
ਹੁਣ ਸਰਪੰਚ ਪਿੱਛੇ ਹੋਏ ਤੇ ਦੂਜੇ ਮੈਂਬਰ ਗਾੜੀ। ਉਹ ਨਿਕਲੀ ਸੀ ਬਾਹਰ ਚ, ਅੰਦਰ ਹੀ ਵੜ ਗਈ।
ਚੱਲ ਤੁਰ।
ਇਹਨਾਂ ਨੂੰ ਨਹੀਂ ਕਹਿਣਾ।
ਉਹਨੂੰ ਕਹਿ ਕੇ ਥੱਲੇ ਜਾ। ਕੁੱਤਾ ਲੱਗੇ ਬੱਧਾ ਵਾ ਨੇ। ਕੋਈ ਨੀ ਹੁਣ।
ਚਲੋ ਚਲੋ,
ਸਰਪੰਚਾ।
ਆ ਗਏ ਹੁਣ ਪਿੰਡ ਦੇ ਵਿੱਚ ਵੀ ਜਾਣਾ ਅਜੇ।
ਕੁੱਤਾ ਬੜਾ ਵੱਡਾ ਬੈਠਾ।
ਵੱਡਾ।
ਆਹ ਬਈ ਨਹੀਂ ਉੱਠਦੇ ਕਿੰਨੇ ਸੰਤਰੇ।
ਸੰਗਤਰੇ ਸੰਗਤਰੇ ਵਾਕਈ।
ਖੱਟੇ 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 ਸੰਤਰੇ। ਕੁੱਤਾ ਆ ਗਿਆ।
ਹਾਏ ਉਹ ਵੇਲਾ ਹੈ ਤਾਂ ਕੋਈ।